ਕੰਮ ਤੇ ਜਾਓ, ਘਰੇ ਕੰਮ ਤੇ ਆਓ, ਬਾਹਰਲੇ ਮੁਲਕ ਜਾਣ ਦੀ ਲੋੜ ਨਹੀਂ।
ਉਹ ਪਹਿਲਾਂ ਅੰਗਰੇਜ਼ਾਂ ਨੂੰ ਕੱਢਣ ਲਈ ਮਰੀ ਗਏ ਆ, ਹੁਣ ਉਹਨਾਂ ਕੋਲੇ ਪਹੁੰਚਣ ਲਈ।
ਪਹਿਲਾਂ ਅੰਗਰੇਜ਼ਾਂ ਨੂੰ ਕੱਢਣ ਲਈ ਮਰੀ ਗਏ ਆ, ਹੁਣ ਉਹਨਾਂ ਕੋਲੇ ਪਹੁੰਚਣ ਲਈ ਮਰੀ ਜਾਂਦੇ ਆ।
ਕਰ ਲਈਏ, ਆਪਣੀ ਧਰਤੀ ਠੀਕ ਕਰ ਲਈਏ।
ਕੋਈ ਧਰਤੀ ਦਾ ਕੋਈ ਕਸੂਰ ਨਹੀਂ, ਧਰਤੀ ਦੀ ਉਪਜਾਊ ਸ਼ਕਤੀ ਓਨੀ ਹੋਈ ਹੈ, ਲੋਕ ਮਿਹਨਤੀ ਹੈ।
ਕਮੀ ਇੱਕ ਸੀ ਬਸ, ਚੰਗੀ ਨੀਅਤ ਵਾਲੇ ਲੀਡਰ ਨਹੀਂ ਮਿਲੇ। ਹੁਣ ਤੁਸੀਂ ਆਪਦੀ ਸਰਕਾਰ ਬਣਾ ਲਈ,
ਉਹ ਕਮੀ ਵੀ ਪੂਰੀ ਹੋ ਗਈ।
ਹੁਣ ਸਰਕਾਰ ਤੁਹਾਡੀ ਹੈ।
90% ਲੋਕ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ, ਸਤਿ ਸ਼੍ਰੀ ਅਕਾਲ ਬਾਈ ਜੀ। ਰੋਕ ਲੈਂਦੇ ਆ ਮੋਢਾ ਫੜ ਕੇ। ਪਹਿਲਾਂ ਕਦੇ ਮੁੱਖ ਮੰਤਰੀਆਂ ਰੋਕਿਆ? ਕੋਈ ਨੇੜੇ ਲੱਗਣ ਦਿੰਦਾ ਸੀ?
ਆ ਤਾਂ ਤੁਸੀਂ ਤਾਂ ਬਹੁਤ ਨੇੜੇ ਬੈਠੇ ਹੋ।
ਜਦੋਂ ਮੈਂ ਕੈਸਟਾਂ ਸੀਡੀਆਂ ਆਉਂਦੀਆਂ ਸੀ ਮੇਰੀਆਂ, ਤੁਸੀਂ ਸੁਣਦੇ ਸੀ। ਮੇਰਾ ਪੁਲਿਸ ਦੇ ਵਿੱਚ ਇੱਕ ਬਹੁਤ ਵਧੀਆ ਦੋਸਤ ਸੀਗਾ, ਵੱਡਾ ਅਫਸਰ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਦੋਂ ਯਾਰ ਵੱਡੇ ਲੀਡਰ ਆਉਂਦੇ ਆ, ਬਾਦਲ, ਕੈਪਟਨ, ਸੁਖਬੀਰ, ਮਜੀਠੀਆ, ਫਲਾਨਾ ਧਮਕਾ, ਤੁਸੀਂ ਐਡੀ ਵੱਡੀ ਡੀ ਬਣਾ ਦਿੰਦੇ ਹੋ ਇੱਕ, ਉਹ ਮਤਲਬ ਜਿੱਥੇ ਤੱਕ ਲੋਕ ਬੈਠੇ ਆ ਇੰਨੀ ਤਾਂ ਡੀ ਹੁੰਦੀ ਹੈ ਐ ਵੀ ਇੱਥੇ ਨਹੀਂ ਕੋਈ ਆ ਸਕਦਾ ਲੋਕ। ਉਦੋਂ ਬਾਅਦ ਮੈਂ ਕਿਹਾ ਯਾਰ ਲੀਡਰ ਲੋਕਾਂ ਨਾਲ ਗੱਲਾਂ ਕਰਨ ਆਉਂਦੇ ਆ, ਲੋਕ ਲੀਡਰਾਂ ਦੀਆਂ ਗੱਲਾਂ ਸੁਣਨ ਆਉਂਦੇ ਆ, ਤੁਸੀਂ ਐਡੀ ਦੂਰੀ ਕਿਉਂ ਪਾ ਦਿੰਦੇ ਹੋ? ਉਹ ਕਹਿੰਦਾ ਜੀ ਕਹਿਣ ਨੂੰ ਤਾਂ ਇਹ ਸਿਕਿਉਰਿਟੀ ਰੀਜ਼ਨ ਹੈ, ਪਰ ਅੰਦਰਲੀ ਗੱਲ ਹੋਰ ਹੈ। ਮੈਂ ਕਿਹਾ ਤੂੰ ਮੈਨੂੰ ਅੰਦਰਲੀ ਦੱਸ। ਉਹ ਕਹਿੰਦਾ ਅੰਦਰਲੀ ਗੱਲ ਇਹ ਹੈ ਜੀ, ਇਹਨਾਂ ਲੀਡਰਾਂ ਦੀਆਂ ਕਰਤੂਤਾਂ ਤੋਂ ਲੋਕ ਇੰਨੇ ਦੁਖੀ ਹੋ ਗਏ ਵੀ ਆਪਦੇ ਪੈਰਾਂ ਚੋਂ ਲਾਹ ਕੇ ਜੁੱਤੀਆਂ ਮਾਰਨ ਲੱਗ ਗਏ। ਪੰਗਾ ਸਾਨੂੰ ਪੈ ਜਾਂਦਾ, ਕਹਿੰਦੇ ਸਸਪੈਂਡ ਅਸੀਂ ਹੋ ਜਾਂਦੇ ਹਾਂ। ਕਹਿੰਦਾ ਅਸੀਂ ਫਿਰ ਹੁਣ ਕੀ ਤਰੀਕਾ ਲੱਭਿਆ, ਰੈਲੀ ਵਾਲੀ ਜਗ੍ਹਾ ਤੇ ਰਾਤ ਨੂੰ ਖਾਲੀ ਸਟੇਜ ਵੱਲ ਨੂੰ ਹੀ ਜੁੱਤੀ ਸਿੱਟ ਕੇ ਦੇਖ ਲੈਂਦੇ ਹਾਂ, ਫਿਰ ਥੋੜਾ ਹੋਰ ਮਗਰ ਹੋ ਜਾਂਦੇ ਹਾਂ, ਉੱਥੋਂ ਸਿੱਟ ਕੇ ਦੇਖ ਲੈਂਦੇ ਹਾਂ, ਹੋਰ ਪਿੱਛੇ ਹੋ ਜਾਂਦੇ ਹਾਂ, ਉੱਥੋਂ ਸਿੱਟ ਕੇ, ਜਿੱਥੋਂ ਜ਼ੋਰ ਨਾਲ ਵੀ ਜੁੱਤੀ ਸਿੱਟੇ ਤੇ ਜੁੱਤੀ ਸਟੇਜ ਤੇ ਨਾ ਪਹੁੰਚੇ, ਅਸੀਂ ਕਹਿੰਦੇ ਇੱਥੇ ਤੱਕ ਪੈਪ ਲਾਓ ਤੇ ਖਹਿੜਾ ਛਡਾਓ। ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਪੰਜਾਬ ਨਵੀਂ ਕਹਾਣੀ ਲਿਖਣ ਨੂੰ ਤਿਆਰ ਬੈਠਾ ਹੈ।
ਤਾਨਾਸ਼ਾਹੀ ਤੋਂ ਬਚਾਉਣਾ ਹੈ ਦੇਸ਼ ਨੂੰ, ਬਾਬਾ ਸਾਹਿਬ ਅੰਬੇਦਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਬਚਾਉਣਾ ਹੈ।
ਪੰਜਾਬ ਨੂੰ ਮੂਹਰੇ ਆਉਣਾ ਪਊਗਾ। ਆਜ਼ਾਦੀ ਵੇਲੇ ਪੰਜਾਬ ਮੂਹਰੇ ਸੀ, ਹਰੀ ਕ੍ਰਾਂਤੀ ਵੇਲੇ ਪੰਜਾਬ ਅੱਗੇ ਸੀ, ਹੁਣ ਵੀ ਅੱਗੇ ਲੱਗਣਾ ਪਊ ਪੰਜਾਬ ਨੂੰ ਦੇਸ਼ ਬਚਾਉਣ ਵਾਸਤੇ। ਤੁਹਾਡਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ
ਅੱਜ ਤੋਂ 20-50 ਸਾਲ ਬਾਅਦ,
ਜਦੋਂ ਕਿਸੇ UPSC ਦੇ ਪੇਪਰ 'ਚ ਜਾਂ ਕਿਸੇ ਸਿਲੇਬਸ ਦੇ ਵਿੱਚ ਇਹ ਪੁੱਛਿਆ ਜਾਊਗਾ ਕਿ ਜਦੋਂ ਦੇਸ਼ ਬਚਾਉਣ ਦੀ ਲੋੜ ਪੈ ਗਈ ਸੀ, ਸੰਵਿਧਾਨ ਬਚਾਉਣ ਦੀ ਲੋੜ ਪੈ ਗਈ ਸੀ, ਸਭ ਤੋਂ ਵੱਡਾ ਯੋਗਦਾਨ ਕਿਹਦਾ ਸੀ, ਤਾਂ ਉਹਦਾ ਸਹੀ ਉੱਤਰ ਇਹ ਹੋਣਾ ਚਾਹੀਦਾ ਹੈ 13-0 ਨਾਲ
ਪੰਜਾਬ ਦਾ, ਪੰਜਾਬ ਦਾ।
ਸੋ ਵੀਰੋ, ਆਪਾਂ ਨੇ ਕੁਰਬਾਨੀਆਂ, ਆਪਣੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਇਹ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਦੇਸ਼ ਨੂੰ ਛੱਡ ਨਹੀਂ ਸਕਦੇ ਆਪਾਂ ਇਦਾਂ ਵੀ ਆਪਾਂ ਕੀ ਲੈਣਾ, ਆਪਾਂ ਕਿਉਂ ਨਹੀਂ, ਆਪਾਂ ਲੈਣਾ। ਸੋ ਕਿਸੇ ਕਿਸਮ ਦੇ ਬਹਿਕਾਵੇ 'ਚ ਨਾ ਆ ਜਿਓ, ਕਿਸੇ ਟੈਂਪਰੇਰੀ ਹਵਾ 'ਚ ਨਾ ਆ ਜਿਓ। ਆਪਣੇ ਕੋਲੇ ਸਰਕਾਰ ਹੈ, 3 ਸਾਲ ਤੱਕ ਕੰਮ ਮੈਂ ਹੀ ਕਰਨੇ ਨੇ। ਜੇ ਕਿਤੇ ਖਡੂਰ ਸਾਹਿਬ ਤੋਂ ਐਮਪੀ ਵੀ ਆਪਣਾ ਹੋ ਗਿਆ, ਡਬਲ ਹੋ ਗਿਆ ਕੰਮ। ਉਹ ਦਿੱਲੀ, ਮੈਂ ਚੰਡੀਗੜ੍ਹ, ਤੇ ਫਿਰ ਕੰਮਾਂ ਵਾਲਾ ਮੈਨੂੰ ਦੱਸਿਆ ਮਨਜਿੰਦਰ ਨੇ 44 ਸੜਕਾਂ ਬਣਾਤੀਆਂ ਤੁਹਾਡੇ ਇਲਾਕੇ ਦੀਆਂ, ਕਰੋੜਾਂ ਰੁਪਈਆ ਦਿੱਤਾ ਇਸ ਹਲਕੇ ਨੂੰ ਕਰੋੜਾਂ।
44 ਮੈਂ, ਪਹਿਲਾਂ ਕਦੇ ਧੇਲਾ ਨਹੀਂ ਲੱਗਿਆ ਸੀ।
ਸੋ ਵੀਰੋ, ਏਕਾ ਰੱਖਿਓ। ਬਟਨ ਕਿੰਨਵੇਂ ਨੰਬਰ ਤੇ ਹੈ? ਬਟਨ ਚੌਥੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਬਾਕੀ ਬਟਨਾਂ ਵੱਲ ਦੇਖਿਓ ਨਾ, ਚਿੱਟਾ ਮੋਤੀਆ ਉਤਰੇ ਉਹ ਅੱਖਾਂ 'ਚ। ਲੁਟੇਰੇ ਆ ਵੱਡੇ ਵੱਡੇ। ਸੋ ਤਾਂ ਕਰਕੇ ਤੁਹਾਡੇ ਕੋਲੇ ਆਇਆ। ਗਲਾ ਬੈਠਿਆ ਪਿਆ, ਕੋਈ ਗੱਲ ਨਹੀਂ, ਝੋਨਾ ਲਾਉਣ ਨਾਲੋਂ ਤਾਂ ਨਹੀਂ ਔਖਾ ਕੰਮ, ਲੋਕਾਂ ਨੂੰ ਜਗਾਉਣਾ ਹੀ ਹੈ। ਔਰ ਤੁਸੀਂ ਜਾਗੇ ਵੀ ਪਏ ਹੋ, ਵਧੀਆ ਗੱਲ ਹੈ। ਮੇਰੇ ਨਾਲੋਂ ਜ਼ਿਆਦਾ ਤੁਸੀਂ ਬੋਲਣ ਲੱਗ ਗਏ, ਹੁਣ ਮੈਨੂੰ ਬੋਲਣਾ ਘੱਟ ਪੈ ਰਿਹਾ ਫਿਰ। ਆ ਦੇਖ ਲਓ, ਅਕਾਲੀ ਦਲ ਦਾ ਕੀ ਹਾਲ ਹੋਇਆ ਪਿਆ ਹੈ, ਕਾਂਗਰਸ ਦਾ ਕੀ ਹਾਲ ਹੋਇਆ ਪਿਆ ਹੈ। ਕਾਂਗਰਸ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿੱਥੋਂ ਲੜ ਰਿਹਾ ਹੈ, ਕੌਣ ਕਿਹਦੇ ਵਿਰੁੱਧ ਲੜ ਰਿਹਾ ਹੈ, ਪਤਾ ਹੀ ਨਹੀਂ ਲੱਗ ਰਿਹਾ ਉਹਨਾਂ ਨੂੰ। ਬਠਿੰਡੇ ਵਾਲਾ ਲੁਧਿਆਣੇ ਮਾਰਿਆ, ਸੰਗਰੂਰ ਵਾਲਾ ਅਨੰਦਪੁਰ ਸਾਹਿਬ ਸਿੱਟਤਾ, ਇੱਥੋਂ ਭੁਲੱਥ ਵਾਲਾ ਸਾਡੇ ਸੰਗਰੂਰ ਫਿਰਦਾ। ਕੱਲ ਮੈਂ ਭੁਲੱਥ ਗਿਆ ਸੀ, ਲੋਕ ਕਹਿੰਦੇ ਵੀ ਸਾਨੂੰ ਧੋਖਾ ਦੇਊਗਾ
ਸੁਖਪਾਲ ਖਹਿਰਾ,
ਵੀ ਸਾਨੂੰ ਧੋਖਾ ਦੇਊਗਾ ਜੀ, ਸਾਨੂੰ ਛੱਡ ਜੂ। ਮੈਂ ਕਿਹਾ ਤੁਸੀਂ ਬਿਲਕੁਲ ਫਿਕਰ ਨਾ ਕਰੋ, ਕੋਈ ਧੋਖਾ ਨਹੀਂ ਦਿੰਦਾ। ਛੱਡੂ ਤਾਂ ਤਾਂ ਜੇ ਉੱਥੋਂ ਜਿੱਤਣ ਦੇਵਾਂਗੇ।
ਆਰਾਮ ਨਾਲ ਆ ਜਾਊਗਾ। ਮੈਂ ਕਿਹਾ ਇੱਥੇ ਆ ਜਾਊ,
ਇਹਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਆਦਤ ਹੈ। ਮੈਂ ਕਿਹਾ ਪਹਿਲਾਂ ਪਿਛਲੀ ਵਾਰ ਬਠਿੰਡੇ ਗਿਆ ਸੀ, ਐਤਕੀ ਸੰਗਰੂਰ ਗਿਆ, ਘਰੇ ਮੁੜਿਆ ਆਊਗਾ,
ਇੱਥੇ ਆ ਜਾਊ। ਸੁੱਖ ਸ਼ਾਂਤੀ ਨਾਲ ਮੁੜਿਆ ਆਊਗਾ ਬਸ।
ਸੋ ਵੀਰੋ, ਅਰਵਿੰਦ ਕੇਜਰੀਵਾਲ ਨੂੰ ਚੱਕ ਕੇ ਅੰਦਰ ਮਾਰਿਆ ਜੇਲ੍ਹ 'ਚ। ਕੀ ਸੋਚਦਾ ਸੀ ਮੋਦੀ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ? ਉਹ ਕੇਜਰੀਵਾਲ ਇੱਕ ਵਿਅਕਤੀ ਦਾ ਨਾਮ ਨਹੀਂ, ਕੇਜਰੀਵਾਲ ਇੱਕ ਸੋਚ ਹੈ। ਉਹ ਵਿਅਕਤੀ ਨੂੰ ਅੰਦਰ ਕਰ ਦੇਗਾ, ਸੋਚ ਨੂੰ ਕਿਵੇਂ ਗ੍ਰਿਫਤਾਰ ਕਰੇਗਾ, ਮੈਨੂੰ ਇਹ ਦੱਸ ਦੇ ਮੋਦੀ। ਮੋਦੀ ਆਇਆ ਸੀ ਕੱਲ, ਉਹ ਆਪਣੇ ਆਪ ਦੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰ ਗਿਆ। ਜੇ ਮੋਦੀ ਹੋਤਾ ਤਬ ਇਹ ਹੋ ਜਾਤਾ, ਅਗਰ ਉਸ ਸਮੇਂ ਮੋਦੀ ਹੋਤਾ। ਉਹ ਭਾਈ, ਤੇਰੇ 10 ਸਾਲ ਕੱਢਣੇ ਔਖੇ ਹੋਏ ਪਏ ਨੇ, ਤੂੰ 71 ਦੀਆਂ ਗੱਲਾਂ ਕਰੀ ਜਾਂਦਾ ਯਾਰ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਇੱਕ ਟੀਵੀ ਇੰਟਰਵਿਊ 'ਚ, ਕਹਿੰਦੇ ਅਸੀਂ ਨਾਮ ਲਵਾਂਗੇ ਕੁਝ ਲੀਡਰਾਂ ਦਾ, ਉਹ ਨਾਮ ਸੁਣ ਕੇ ਤੁਹਾਡੇ ਦਿਲ 'ਚ ਕੋਈ ਵੀ ਸ਼ੇਅਰ, ਕੋਈ ਗੱਲ ਆਉਂਦੀ ਹੋਵੇ ਤੁਸੀਂ ਬੋਲ ਦਿਓ। ਮੈਂ ਕਿਹਾ ਠੀਕ ਹੈ, ਲਓ ਨਾ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਪੰਜਾਬੀ ਲਿਖਣੀ ਤੇ ਪੜ੍ਹਨੀ ਆਉਂਦੀ ਨਹੀਂ, ਆਪਣੇ ਪਿਤਾ ਜੀ ਨੂੰ ਕਹਿੰਦੇ ਨੇ ਮੇਰੇ ਪਿਤਾ ਜੀ ਦੇ ਸਮਾਨ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ ਹੈ।
ਕਹਿੰਦਾ।
ਕਹਿੰਦੇ ਕੈਪਟਨ ਅਮਰਿੰਦਰ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਰਾਜੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਭਾਜਪਾ ਨਾਲ, ਲੋਕਾਂ ਨਾਲ ਤਾਂ ਕਦੇ ਖੜੇ ਹੀ ਨਹੀਂ। ਕਹਿੰਦੇ ਨਰਿੰਦਰ ਮੋਦੀ। ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਸੇ ਵੀ ਤਰੀਕੇ ਨਾਲ ਕਿਤੋਂ ਵੀ ਫਿੱਟ ਕਰਕੇ ਕੁਝ ਵੀ ਕਹਿ ਦਿੰਦਾ। ਮੈਂ ਕਿਹਾ ਪਿੱਛੇ ਚੰਦਰਯਾਨ ਦੀ ਲਾਂਚਿੰਗ ਸੀ ਸ਼੍ਰੀ ਹਰੀਕੋਟਾ, ਇਸਰੋ ਦਾ ਜਿਹੜਾ ਲਾਂਚਿੰਗ ਸਟੇਸ਼ਨ ਹੈ, ਚੰਦਰਯਾਨ ਦੀ ਲਾਂਚਿੰਗ ਵੇਲੇ ਮੋਦੀ ਕਹਿੰਦਾ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ ਹੋ ਗਿਆ। ਮੈਂ ਕਿਹਾ 8ਵੀਂ ਦਾ ਸਰਟੀਫਿਕੇਟ ਤਾਂ ਆਉਂਦਾ ਨਹੀਂ ਇਹਨੂੰ, ਇਹਦਾ ਇਸਰੋ ਨਾਲ ਕੀ ਲੈਣਾ ਦੇਣਾ ਹੈ? ਉੱਥੇ ਤਾਂ ਪੜ੍ਹੇ ਲਿਖੇ ਲੋਕ ਜਾਂਦੇ ਆ। ਕਹਿੰਦਾ मैं जब दूसरी तीसरी क्लास में पढ़ता था, पढ़ाई में मेरा हाथ तंग था, इसलिए हर टीचर मुझे आके कहता था तू इसरो में बैठ। अब इसरो में, इसरो में, इसरो में, इसरो में, मेरा इसरो से पुराना नाता है।
ਕੱਲ ਕਹਿ ਗਿਆ ਉੱਥੇ, ਕਹਿੰਦਾ ਮੇਰਾ ਖੂਨ ਦਾ ਰਿਸ਼ਤਾ ਹੈ ਪੰਜਾਬ ਨਾਲ।
ਕਹਿੰਦਾ ਪੰਜ ਪਿਆਰਿਆਂ ਚੋਂ ਇੱਕ ਪਿਆਰਾ
ਗੁਜਰਾਤ ਤੋਂ ਸੀ। ਲੈ ਦੱਸ ਯਾਰ, ਹੱਦ ਹੈ, ਹੈਰਾਨੀ ਦੀ ਹੱਦ ਹੈ।
ਕਿਸੇ ਵੀ ਚੀਜ਼ ਨੂੰ ਕਿਸੇ ਨਾਲ ਜੋੜ ਦਿੰਦਾ। ਉਹ ਮੈਨੂੰ ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ ਇਸ ਕਦਰ ਵਾਕਿਫ ਹੋ ਗਈ ਹੈ
मेरी कलम मेरे किरदार से कि इश्क भी लिखना चाहता हूं तो इनकलाब लिखा जाता है।
ਸਭ ਤੋਂ ਔਖਾ ਸਵਾਲ ਪੁੱਛ ਲਿਆ ਉਹਨਾਂ ਨੇ,
ਕਹਿੰਦੇ ਭਗਵੰਤ ਮਾਨ। ਹੁਣ ਮੈਂ ਆਪਦੇ ਬਾਰੇ ਕੀ ਕਹਾਂ ਬਈ?
ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਵੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ
ਬੱਲੇ।
ਇਹ ਤੁਹਾਡੀ ਰਹਿਮਤ ਆ ਵੀਰੋ, ਤੁਹਾਡੀ ਰਹਿਮਤ ਹੈ।
ਸੱਤ ਜਨਮ ਨਹੀਂ ਕਰਜ਼ਾ ਤਾਰ ਸਕਦਾ ਮੈਂ ਤੁਹਾਡਾ। ਸੋ ਖਡੂਰ ਸਾਹਿਬ ਦੀਆਂ ਜਿੰਨੀਆਂ ਪ੍ਰੋਬਲਮਾਂ ਮੁਸ਼ਕਲਾਂ ਨੇ,
4 ਜੂਨ ਤੋਂ ਬਾਅਦ ਫ੍ਰੀ ਹੋ ਕੇ ਕੰਮ ਕਰਾਂਗੇ। ਵਿਰੋਧੀਆਂ ਦੇ ਕਰੋ ਮੂੰਹ ਬੰਦ ਤੇ ਆਪਾਂ ਕੰਮ ਕਰੀਏ। 13 ਇਹ ਹੋ ਜਾਣਗੇ, ਕੁਰੂਕਸ਼ੇਤਰ ਵਾਲਾ 14ਵਾਂ, 4 ਦਿੱਲੀ ਤੋਂ ਜਿੱਤ ਰਹੇ ਹਾਂ, 10 ਰਾਜ ਸਭਾ 'ਚ ਹੈਗੇ ਨੇ, 2 ਗੁਜਰਾਤ ਤੋਂ ਆ ਰਹੇ ਨੇ। ਜਦੋਂ ਉੱਥੇ 30 35 ਹੋ ਗਏ,
ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੰਜਾਬ ਦਾ ਕੋਈ 1 ਰੁਪਈਆ ਵੀ ਰੋਕ ਕੇ ਦਿਖਾ ਦੇ, 1 ਰੁਪਈਆ, ਸਿੰਗਲ ਪੈਸਾ। ਬਹੁਤ ਬਹੁਤ ਧੰਨਵਾਦ,
ਬਹੁਤ ਤੁਹਾਡਾ ਸ਼ੁਕਰੀਆ।
ਗਰਮੀ 'ਚ ਤੁਸੀਂ ਬੈਠੇ ਇੰਨੇ ਦੇਰ ਤੋਂ, ਕਾਫੀ ਸਮਾਂ ਪਹਿਲਾਂ ਤੋਂ।
ਮੈਂ ਤੁਰ ਤਾਂ ਮੈਂ ਟਾਈਮ ਤੇ ਪੈਣਾ, ਪਰ ਰਸਤੇ 'ਚ ਲੋਕ ਪਿੰਡਾਂ 'ਚ ਸਰੋਪੇ ਲੈ ਕੇ ਖੜ ਜਾਂਦੇ ਆ, ਬੱਚੇ ਲੈ ਕੇ।
ਤਾਂ ਮੈਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਇੰਨੀ ਸ਼ਿੱਦਤ ਨਾਲ ਸੁਣਿਆ, ਇੰਨੀ ਪਿਆਰ ਨਾਲ ਸੁਣਿਆ। ਹੈ ਜੀ, ਹੈ ਜੀ,
ਕਿੱਕਲੀ ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਨਹਿਰਾਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ।
ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ। ਹੈਗੇ ਅਸੀਂ ਰੱਜੇ ਪੁੱਜੇ, ਪਰ ਲੋਕ ਕਹਿੰਦੇ ਭੁੱਖੜ ਵੇ। ਹੈਗੇ ਅਸੀਂ ਰੱਜੇ ਪੁੱਜੇ, ਲੋਕ ਕਹਿੰਦੇ ਭੁੱਖੜ ਵੇ। ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ ਅਕਾਲੀ ਦਲ ਦੀ 4 ਜੂਨ ਤੋਂ ਬਾਅਦ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਨਕਲਾਬ ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।
ਜ਼ਿੰਦਾਬਾਦ।
Love you all, thank you.
ਇਹ ਸਨ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ। ਧੰਨਵਾਦ, ਜੀ ਆਇਆਂ ਨੂੰ, welcome. ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਵਾਹਿਗੁਰੂ ਜੀ ਕਾ।